ਕਿਸਾਨ ਵੀਰਾਂ ਨੂੰ ਮੈਂ ਰੌਸ਼ਨ adesh solar Private Limited Bathinda ਤੋਂ ਜੀ। ਅੱਜ ਅਸੀਂ ਪਹੁੰਚੇ ਹਾਂ ਮੱਲੀਆਂ ਪਿੰਡ, ਜ਼ਿਲ੍ਹਾ ਤਰਨਤਾਰਨ ਜੀ। ਦਸ ਐਚ ਪੀ ਦਾ ਸੈੱਟ ਲੱਗੇ, ਵੀਹ ਪੈਨਲ ਆ, ਪੰਜ ਸੌ ਚਾਲੀ ਵਾਟ ਦੇ, ਫ੍ਰੀ ਕਾਉਂਟੀ ਡਰਾਈਵ ਹੈ ਜੀ। ਡਰਾਈਵ ਬਿਆਲੀ ਤਰਤਾਲੀ ਤੇ ਰਨ ਕਰ ਰਹੀ ਹੈ ਜੀ। ਤੇ ਪਾਣੀ ਚੈੱਕ ਕਰਾਉਣਾ ਜੀ। ਤਿੰਨ ਇੰਚੀ ਡਾਂਗ ਵਰਗੀ ਧਾਰ ਹੈ ਜੀ, ਬਹੁਤ ਸੋਹਣਾ ਪਾਣੀ ਬਣਾਇਆ ਮੋਟਰ ਨੇ। ਆਜੋ ਬਾਈ ਜੀ ਨੂੰ, ਜਿਹਨਾਂ ਦੇ ਸੈੱਟ ਲੱਗਿਆ ਉਹਨਾਂ ਨਾਲ ਗੱਲ ਕਰਵਾਉਣੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਵੇਂ ਲੱਗਿਆ ਪਾਣੀ?
ਪਾਣੀ ਬਹੁਤ ਵਧੀਆ ਸਰ ਲੱਗਾ ਹੈ।
ਤੇ ਸਰਵਿਸ ਕਿਵੇਂ ਲੱਗੀ ਦੇ ਸੋਲਰ?
ਸਰਵਿਸ ਵੀ ਬਹੁਤ ਸੋਹਣੀ ਸਾਨੂੰ ਲੱਗੀ ਆ ਵੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਕੰਪਨੀ ਵਾਲਿਆਂ ਦਾ, ਇਹਨਾਂ ਨੇ ਮੋਟਰ ਪਾ ਕੇ ਦਿੱਤੀ ਆ ਸੋਲਰ ਵਾਲਿਆਂ ਦਾ। ਆ ਬਾਈ ਵੀਰਾਂ ਦਾ ਬਹੁਤ ਧੰਨਵਾਦ ਆ ਵੀਰ ਜਿਹੜੇ ਮਿਹਨਤ ਤੇ ਟਾਈਮ ਕੱਢ ਕੇ ਸਾਡਾ ਟਾਈਮ ਕੰਮ ਕਰਕੇ ਗਏ ਜੇ।
ਠੀਕ ਹੈ ਬਾਈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।